ਸਾਬਕਾ ਅਕਾਲੀ MC ਨੇ ਚੁੱਕਿਆ ਖੌਫਨਾਕ ਕਦਮ, ਆਪਣੇ ਆਪ ਨੂੰ ਗੋਲੀ ਮਾਰ ਕੇ ਜੀਵਨ ਲੀਲਾ ਕੀਤੀ ਸਮਾਪਤ। ਇਲਾਕੇ 'ਚ ਫੈਲੀ ਸਨਸਨੀ, police ਕਰ ਰਹੀ ਹੈ ਪੂਰੇ ਮਾਮਲੇ ਦੀ ਜਾਂਚ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਵੱਡੀ ਖਬਰ PATIALA ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਸਾਬਕਾ ਅਕਾਲੀ MC ਨੇ ਖੌਫਨਾਕ ਕਦਮ ਚੁੱਕਿਆ, ਜਿਸ ਦੇ ਵਿੱਚ ਉਸਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਜਿਹੜੀ ਹੈ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪੰਜਾਬ ਦੇ ਵਿੱਚ ਅਕਾਲੀ ਸਰਕਾਰ ਸਮੇਂ ਰਹੇ MC Babbi ਮਾਨ ਦੀ ਉਮਰ ਜਿਹੜੀ ਹੈ 65 ਸਾਲ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵੱਲੋਂ ਵਰਕਸ਼ਾਪ ਦੇ ਵਿੱਚ ਬੈਠ ਕੇ ਇਹ ਜਿਹੜਾ ਹੈ ਵੱਡਾ ਕਦਮ ਚੁੱਕਿਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ, ਇਸ ਦੇ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਤੇ ਪਰਿਵਾਰ ਦਾ ਜਿਹੜਾ ਆ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਇਹ ਘਟਨਾ ਜਿਹੜੀ ਹੈ PATIALA ਦੇ ਰਾਘੋ ਮਾਜਰੇ ਦੱਸੀ ਜਾ ਰਹੀ ਹੈ, ਜਿੱਥੇ ਕਿ ਇਸ MC ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਉੱਥੇ ਮੌਕੇ ਤੇ ਜਿਹੜੀ ਹੈ police ਪਹੁੰਚ ਜਾਂਦੀ ਹੈ, ਉਸ ਦੇ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਕਿ ਕਿਸ ਵਜ੍ਹਾ ਕਰਕੇ ਇਸ MC ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ। ਪੂਰੇ ਪਹਿਲੂਆਂ ਤੋਂ ਜਿਹੜੀ police ਇਸ ਦੀ ਜਾਂਚ ਕਰ ਰਹੀ ਹੈ ਕਿ ਇਸ ਦੇ ਪਿੱਛੇ ਜਿਹੜਾ ਆ ਕੀ ਕਾਰਨ ਰਿਹਾ, ਕਿਉਂ ਇਸਨੇ ਅਜਿਹਾ ਕਦਮ ਚੁੱਕਿਆ, ਇਹ ਜਾਂਚ ਦਾ ਵਿਸ਼ਾ ਹੈ।
ਧੋਬੀ ਘਾਟ ਵੱਜਦਾ ਜੀ ਇਹ। ਉਰੇ ਮਾਨ ਸਾਹਿਬ ਦੇ ਜੀ ਬੱਬੀ ਜੀ ਬੜੇ ਚੰਗੇ ਬੰਦੇ ਤੇ ਮਿਲਣਸਾਰ ਤੇ ਅੱਜ 2:30 ਵਜੇ ਪਤਾ ਲੱਗਿਆ ਵੀ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ।
ਇਹ ਕਿਹੜੀ ਜਗ੍ਹਾ ਉਹਨਾਂ ਦੀ ਦੁਕਾਨ ਸੀ, ਕੀ ਸੀ ਇੱਥੇ?
ਇਹ ਦੁਕਾਨ ਹੈ ਜੀ ਉਹਨਾਂ ਦੀ, ਕਿਰਾਏ ਤੇ ਦੇਈ ਵੀ ਦੀ ਇਹ।
ਅੱਛਾ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ 2:30 ਵਜੇ ਦੀ ਘਟਨਾ ਜੀ।
ਉਸ ਤੋਂ ਬਾਅਦ police ਵਗੈਰਾ ਆਈ ਹੈ?
ਹੁਣ ਆਈ ਹੈ ਜੀ police.
ਅੱਛਾ।
ਹਾਂਜੀ।
ਤੇ ਕੋਈ ਕਿਸੇ ਨਾਲ ਰੰਜਿਸ਼ ਜਾਂ ਕੋਈ?
ਨਾ ਜੀ ਨਾ, ਕਿਸੇ ਨਾਲ ਵੀ ਨਹੀਂ ਤੀ ਰੰਜਿਸ਼, ਸਾਰੇ ਮਹੱਲੇ ਨਾਲ ਚੰਗੇ ਬੋਲਦੇ, ਚੰਗੇ ਗੱਲ ਕਰਦੇ। ਹਾਂਜੀ।
ਇਹ ਕੀ ਸਾਬਕਾ MC ਸੀਗੇ?
ਹਾਂਜੀ ਹਾਂਜੀ।
ਸਾਬਕਾ ਅਕਾਲੀ MC ਨੇ ਚੁੱਕਿਆ ਖੌਫਨਾਕ ਕਦਮ, ਆਪਣੇ ਆਪ ਨੂੰ ਗੋਲੀ ਮਾਰ ਕੇ ਜੀਵਨ ਲੀਲਾ ਕੀਤੀ ਸਮਾਪਤ। ਇਲਾਕੇ 'ਚ ਫੈਲੀ ਸਨਸਨੀ, police ਕਰ ਰਹੀ ਹੈ ਪੂਰੇ ਮਾਮਲੇ ਦੀ ਜਾਂਚ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਵੱਡੀ ਖਬਰ PATIALA ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਸਾਬਕਾ ਅਕਾਲੀ MC ਨੇ ਖੌਫਨਾਕ ਕਦਮ ਚੁੱਕਿਆ, ਜਿਸ ਦੇ ਵਿੱਚ ਉਸਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਜਿਹੜੀ ਹੈ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪੰਜਾਬ ਦੇ ਵਿੱਚ ਅਕਾਲੀ ਸਰਕਾਰ ਸਮੇਂ ਰਹੇ MC Babbi ਮਾਨ ਦੀ ਉਮਰ ਜਿਹੜੀ ਹੈ 65 ਸਾਲ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵੱਲੋਂ ਵਰਕਸ਼ਾਪ ਦੇ ਵਿੱਚ ਬੈਠ ਕੇ ਇਹ ਜਿਹੜਾ ਹੈ ਵੱਡਾ ਕਦਮ ਚੁੱਕਿਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ, ਇਸ ਦੇ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਤੇ ਪਰਿਵਾਰ ਦਾ ਜਿਹੜਾ ਆ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਇਹ ਘਟਨਾ ਜਿਹੜੀ ਹੈ PATIALA ਦੇ ਰਾਘੋ ਮਾਜਰੇ ਦੱਸੀ ਜਾ ਰਹੀ ਹੈ, ਜਿੱਥੇ ਕਿ ਇਸ MC ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਉੱਥੇ ਹੀ ਮੌਕੇ ਤੇ ਜਿਹੜੀ ਹੈ police ਪਹੁੰਚ ਜਾਂਦੀ ਹੈ, ਉਸ ਦੇ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਕਿ ਕਿਸ ਵਜ੍ਹਾ ਕਰਕੇ ਇਸ MC ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ। ਪੂਰੇ ਪਹਿਲੂਆਂ ਤੋਂ ਜਿਹੜੀ police ਇਸ ਦੀ ਜਾਂਚ ਕਰ ਰਹੀ ਹੈ ਕਿ ਇਸ ਦੇ ਪਿੱਛੇ ਜਿਹੜਾ ਆ ਕੀ ਕਾਰਨ ਰਿਹਾ, ਕਿਉਂ ਇਸਨੇ ਅਜਿਹਾ ਕਦਮ ਚੁੱਕਿਆ, ਇਹ ਜਾਂਚ ਦਾ ਵਿਸ਼ਾ ਹੈ।
ਧੋਬੀ ਘਾਟ ਵੱਜਦਾ ਜੀ ਇਹ। ਉਰੇ ਮਾਨ ਸਾਹਿਬ ਦੇ ਜੀ ਬੱਬੀ ਜੀ ਬੜੇ ਚੰਗੇ ਬੰਦੇ ਤੇ ਮਿਲਣਸਾਰ ਤੇ ਅੱਜ 2:30 ਵਜੇ ਪਤਾ ਲੱਗਿਆ ਵੀ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ।
ਇਹ ਕਿਹੜੀ ਜਗ੍ਹਾ ਉਹਨਾਂ ਦੀ ਦੁਕਾਨ ਸੀ, ਕੀ ਸੀ ਇੱਥੇ?
ਇਹ ਦੁਕਾਨ ਹੈ ਜੀ ਉਹਨਾਂ ਦੀ, ਕਿਰਾਏ ਤੇ ਦੇਈ ਵੀ ਦੀ ਇਹ।
ਅੱਛਾ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ 2:30 ਵਜੇ ਦੀ ਘਟਨਾ ਜੀ।
ਉਸ ਤੋਂ ਬਾਅਦ police ਵਗੈਰਾ ਆਈ ਹੈ?
ਹੁਣ ਆਈ ਹੈ ਜੀ police.
ਅੱਛਾ।
ਹਾਂਜੀ।
ਤੇ ਕੋਈ ਕਿਸੇ ਨਾਲ ਰੰਜਿਸ਼ ਜਾਂ ਕੋਈ?
ਨਾ ਜੀ ਨਾ, ਕਿਸੇ ਨਾਲ ਵੀ ਨਹੀਂ ਤੀ ਰੰਜਸ, ਸਾਰੇ ਮਹੱਲੇ ਨਾਲ ਚੰਗੇ ਬੋਲਦੇ, ਚੰਗੇ ਗੱਲ ਕਰਦੇ। ਹਾਂਜੀ।
ਇਹ ਕੀ ਸਾਬਕਾ MC ਸੀਗੇ?
ਹਾਂਜੀ।